ਕਹਾਉਤਾਂ ਦੀ ਕਿਤਾਬ 18 ਅਧਿਆਇ 16 ਵਚਨ।
ਨਜ਼ਰਾਨਾ ਆਦਮੀ ਦੇ ਲਈ ਢੋ ਬਣਾ ਦਿੰਦਾ।
ਨਜ਼ਰਾਨਾ ਇਨਸਾਨ ਦੇ ਵਾਸਤੇ ਢੋ ਬਣਾ ਦਿੰਦਾ ਹੈ।
ਅਤੇ ਉਹਨੂੰ ਵੱਡਿਆਂ ਲੋਕਾਂ ਦੇ ਅੱਗੇ ਪਹੁੰਚਾ ਦਿੰਦਾ ਹੈ।
ਅਤੇ ਉਹਨੂੰ ਵੱਡਿਆਂ ਲੋਕਾਂ ਦੇ ਅੱਗੇ ਪਹੁੰਚਾ ਦਿੰਦਾ ਹੈ। ਹਿੰਦੀ 'ਚ ਲਿਖਿਆ ਵਾ, ਪ੍ਰਭੂ ਦੇ 'ਚ ਲਿਖਿਆ, भेंट मनुष्य के लिए मार्ग खोल देती है और उसे बड़े लोगों के सामने पहुंचा देती है। Hallelujah, hallelujah. ਨਜ਼ਰਾਨਾ, ਭੇਟ, ਪੰਜ ਪ੍ਰਕਾਰ ਦੀਆਂ ਭੇਟਾਂ ਸਿੱਖਣ ਡੇ ਨਾ। ਭੇਟ ਲੈ ਕੇ ਪਰਮੇਸ਼ਰ ਦੇ ਘਰ 'ਚ ਜਾਵੋ। ਫਿਰ ਦਾਊਦ ਕਹਿੰਦਾ, ਹੇ ਪਰਮੇਸ਼ਰ, ਮੈਂ ਭੇਟਾਂ ਲੈ ਕੇ ਤੇਰੇ ਘਰ ਦੇ ਵਿੱਚ, ਤੇਰੇ ਦਰਬਾਰ 'ਚ ਹਾਜ਼ਰ ਹੋਵਾਂਗਾ। ਇੱਥੇ ਕਹਿ ਰਿਹਾ, ਭੇਟ ਇਨਸਾਨ ਵਾਸਤੇ ਮਾਰਗ ਖੋਲਦੀ ਆ, ਉਹਦੇ ਵਾਸਤੇ ਰਾਸਤਾ ਬਣਾਉਂਦੀ ਆ। ਕੀ ਹੋਣ ਵਾਸਤੇ? ਕਰਜ਼ਾ ਲੱਥਣ ਵਾਸਤੇ, ਗਰੀਬੀ ਲੱਥਣ ਵਾਸਤੇ, ਬਿਮਾਰੀ ਖਤਮ ਹੋਣ ਵਾਸਤੇ। 10 ਰੁਪਏ ਲੈ ਕੇ ਆਏ ਆ, 35-40 ਹਜ਼ਾਰ ਦਾ ਆਪਰੇਸ਼ਨ ਵਾ। ਨਾ, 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 ਨਾ। ਹਨਾ, ਤੁਸੀਂ 10 ਰੁਪਏ ਦੇ ਕੇ ਪਾਦਰੀ ਸਾਹਿਬ ਜੀ ਦੁਆ ਕਰ ਦਿਓ, ਹਾਂ, ਸਾਡੇ ਸਾਰੇ ਕੰਮ ਹੱਲ ਹੋ ਜੇ। ਨਹੀਂ, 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 ਨਹੀਂ। ਤੁਹਾਡੀ ਜ਼ਿੰਦਗੀ ਵੀ ਪਰਮੇਸ਼ਰ ਵਾਲੀ ਨਹੀਂ ਗੀ। ਤੁਸੀਂ ਰੱਬ ਨਾਲ ਚੱਲਦੇ ਵੀ ਹੈ ਨਹੀਂ ਗੇ, ਪਰਮੇਸ਼ਰ ਵਾਸਤੇ ਜਿਉਂਦੇ ਵੀ ਹੈ ਨਹੀਂ ਗੇ, ਪਰਮੇਸ਼ਰ ਵਾਸਤੇ ਕੁਝ ਕਰਦੇ ਵੀ ਹੈ ਨਹੀਂ ਗੇ। ਸਾਰਾ ਦਿਨ, ਸਾਰਾ ਹਫ਼ਤਾ, ਸਾਰਾ ਮਹੀਨਾ, ਸਾਲਾਂ ਦੀ ਸਾਲ ਆਪਣੇ ਬੱਚਿਆਂ ਵਾਸਤੇ ਆ, ਆਪਣੇ ਵਾਸਤੇ, ਆਪਣੀ ਪਤਨੀ ਵਾਸਤੇ ਆ, ਆਪਣੇ ਪਤੀ ਵਾਸਤੇ ਆ। ਯੀਸ਼ੂ ਕਹੇਗਾ, ਕੁਝ ਵੀ ਮੇਰਾ ਨਹੀਂਗਾ। ਦਸਾਂ ਦੇ ਨਾਲ ਫ੍ਰੀ ਇਲਾਜ ਕਰਵਾਉਣ ਡੇ ਆ। ਯੀਸ਼ੂ ਵਿਚਾਰ ਕਰੇਗਾ, ਯੀਸ਼ੂ ਸੋਚੇਗਾ, ਲੇਕਿਨ ਖੁਦਾ ਦਾ ਕਲਾਮ ਕਹਿੰਦਾ ਵਾ, ਭੇਟ ਇਨਸਾਨ ਵਾਸਤੇ। ਮੈਂ ਕੀ ਕਹਿਣਾ ਚਾਹਣ ਡਿਆ ਵਾਂ? ਭੇਟ ਇਨਸਾਨ ਵਾਸਤੇ ਰਾਹ ਖੋਲਦੀ ਆ, ਅਮੀਰ ਹੋਣ ਵਾਸਤੇ, ਬਿਮਾਰੀ ਤੋਂ ਬਾਹਰ ਨਿਕਲਣ ਵਾਸਤੇ, ਇਹ ਬਿਸਤਰੇ ਨੂੰ ਪਲਟ ਕੇ ਚੰਗਾ ਕਰ ਦੇਣ ਵਾਸਤੇ। ਯਸ਼ਾਯਾਹ ਕਹਿੰਦਾ ਵਾ, ਇਹ ਲੋਕ ਮੰਜੇ ਉੱਤੇ ਪਏ ਪਏ ਚੀਕਾਂ ਮਾਰਦੇ ਰਹਿੰਦੇ ਨੇ, ਪਰ ਮੇਰੀ ਦੁਹਾਈ ਨਹੀਂ ਦਿੰਦੇ ਹੈਗੇ, ਮੈਨੂੰ ਨਹੀਂ ਪੁਕਾਰਦੇ ਹੈਗੇ, ਮੇਰੇ ਕੋਲ ਨਹੀਂ ਆਉਂਦੇ ਹੈਗੇ, ਮੈਨੂੰ ਨਹੀਂ ਕਹਿੰਦੇ, ਮਾਲਿਕਾ ਕਿਰਪਾ ਕਰ ਦੇ, ਮਾਲਿਕਾ ਰਹਿਮ ਕਰ ਦੇ, ਆਪਣੇ ਆਪ ਦੀ ਭੇਟ ਚੜ੍ਹਾ ਦੇ। ਰੋਮੀਆਂ ਦੀ ਕਿਤਾਬ 'ਚ ਲਿਖਿਆ, ਆਪਣੇ ਆਪ ਨੂੰ ਜਿਉਂਦਾ ਤੇ ਪਰਮੇਸ਼ਰ ਨੂੰ ਪਾਉਂਦਾ ਹੋਇਆ ਬਲੀਦਾਨ ਕਰ ਦੋ, ਜਿੱਦਾਂ ਦਾ ਉਹਨੂੰ ਪਸੰਦ ਵਾ। ਇਹ ਦੇਹ ਨੂੰ ਵੀ ਚੰਗਾ ਕਰ ਦੇਗਾ, ਘਰ ਪਰਿਵਾਰ ਨੂੰ ਵੀ ਚੰਗਾ ਤੰਦਰੁਸਤ ਰੱਖੇਗਾ। ਹਾਲੇਲੂਇਆ। ਮਿਲਕਰ ਹਾਲੇਲੂਇਆ। ਇਸ ਲਈ ਬਰਕਤ ਵਾਸਤੇ ਰਾਸਤਾ ਖੋਲਦੀ ਹੈ, ਆਸ਼ੀਸ਼ ਵਾਸਤੇ ਰਾਸਤਾ ਖੋਲਦੀ ਭੇਟ। ਭੇਟ। ਦੇਖੋ ਪ੍ਰਿਯੋ, ਤੁਹਾਨੂੰ ਕੀ ਪਤਾ, ਤੁਹਾਨੂੰ ਕੀ ਪਤਾ ਕਿ ਤੁਹਾਡੇ 500 ਰੁਪਈਏ 2000 ਨਾਲ ਜੋ ਤੁਸੀਂ ਭੇਟ ਲੈ ਕੇ ਆਉਂਦੇ ਆ, 100 ਰੁਪਈਏ ਜਿੰਨੇ ਵੀ, ਉਹ ਭੇਟ ਲੈ ਕੇ ਜੋ ਤੁਸੀਂ ਪੂਰੇ ਦਿਲ ਨਾਲ ਲੈ ਕੇ ਆਏ ਆ। ਕਰੁੰਥੀਆਂ ਕਹਿੰਦੀਆਂ ਵਾ ਪੂਰੇ ਮਨ ਦੀ ਭੇਟ ਨੂੰ ਸਵੀਕਾਰ ਕਰਦਾ। ਕਰੁੰਥੀਆਂ ਕਹਿੰਦੀਆਂ ਵਾ ਕਿ ਉਹ ਮਨ ਦੇ ਨਾਲ ਦਿੱਤੀ ਹੋਈ ਭੇਟ ਨੂੰ ਸਵੀਕਾਰ ਕਰਦਾ, ਨਾ ਕਿ ਜ਼ਰੂਰਤ ਵਿੱਚੋਂ ਕੱਢ ਕੇ। ਦਿਲ ਦੇ ਨਾਲ ਭੇਟ, ਦਿਲ ਦੇ ਨਾਲ ਕੱਢੀ ਹੋਈ ਭੇਟ ਵਾ, ਦਿਲ ਦੇ ਨਾਲ ਕੱਢੀ ਭੇਟ ਪਹਿਲਾਂ ਬੋਲ ਚੁੱਕਿਆ, ਇੱਕੋ ਦਮੜਾ ਸੀ ਉਹਦੇ ਕੋਲੋਂ। ਜੇ ਤੁਸੀਂ ਦੇ ਰਹੇ ਆ ਤਾਂ ਤੁਹਾਡੇ ਅੰਦਰ ਦੋ ਚਿੱਤੇ ਨਾ ਹੋਵੇ, ਇਸ ਗੱਲ ਨਾਲ ਵੀ ਕੰਜੂਸੀ ਦੇ ਨਾਲ, ਇਹ ਗੱਲ ਦੇ ਵਿੱਚ ਨਾ ਹੋਵੇ ਕਿ ਕੋਈ ਗੱਲ ਨਹੀਂ ਬਥੇਰੀ ਇੰਨੇ ਹੀ ਆ, ਬਾਕੀ ਫੇਰ ਸਹੀ ਕਿਤੇ ਫੇਰ ਕਿਤੇ ਦੇ ਦੇਵਾਂਗੇ ਰੱਬ ਵਾਸਤੇ, ਇਹ ਗੱਲ ਨਾ ਹੋਵੇ। ਕਰੁੰਥੀਆਂ ਕਹਿੰਦੀਆਂ ਵਾ ਪ੍ਰਭੂ ਦੇ ਕਲਾਮ ਦੇ ਵਿੱਚ ਕਿ ਰੱਬ ਉਹਨਾਂ ਨੂੰ ਦਿੰਦਾ ਵਾ ਜਿਹੜੇ ਪੂਰੇ ਦਿਲ ਨਾਲ ਤੇ ਪੂਰਾ ਕਰਦੇ ਹਨ। ਖੁਦਾ ਦਾ ਕਲਾਮ ਕਹਿੰਦਾ ਵਾ, ਪ੍ਰਭੂ ਦੀ ਬਾਣੀ ਕਿ ਉੱਚੇ ਲੋਕਾਂ ਤੱਕ ਪਹੁੰਚਾ ਦਿੰਦੀ ਆ, ਉਹਨਾਂ ਲੋਕਾਂ ਦੇ ਅੱਗੇ ਪ੍ਰਿਓ ਤੁਹਾਡਾ 200 500 ਭੇਟ ਵਾਲਾ, ਤੁਹਾਨੂੰ ਇਸ ਗੱਲ ਦੀ ਖਬਰ ਨਹੀਂ ਗੀ, ਤੁਹਾਨੂੰ ਇਸ ਗੱਲ ਦੀ ਭੇਤ ਨਹੀਂ ਗਾ ਕਿ ਉਹ 200 500 ਨੇ ਤੁਹਾਡੇ ਵਾਸਤੇ ਅਗਲਾ ਬਰਕਤ ਤੇ ਜਾ ਕੇ ਲੱਗਣਾ ਵਾ, ਸ਼ਰਾਬ ਤੇ ਲੱਗਣਾ। ਬਾਈਬਲ ਕੀ ਕਹਿੰਦੀ ਆ? 68 ਜ਼ਬੂਰ ਚ ਲਿਖਿਆ ਗਿਆ ਵਾ, ਕਹਿੰਦਾ ਮੈਂ ਢੀਠ ਲੋਕਾਂ ਦੇ ਕੋਲੋਂ ਵੀ ਸੇਵਾ ਕਰਵਾਈ ਆ, ਢੀਠ ਲੋਕ, ਮੈਂ ਢੀਠਾਂ ਦੇ ਕੋਲੋਂ ਵੀ ਪੁੰਨ ਦਾਨ ਕਰਵਾਇਆ, ਸੇਵਾ ਕਰਵਾਈ ਆ। ਕਹਿੰਦੇ ਤੁਹਾਡੀ ਪੈਸਾ, ਤੁਹਾਡਾ ਲੰਗਰ, ਤੁਹਾਡਾ ਸੰਗਤ, ਤੁਹਾਡਾ ਜੋ ਵੀ ਢੀਠਪਨ ਦੇ ਵਿੱਚ ਨਾ ਆ ਜਾਵੇ। ਤੁਹਾਨੂੰ ਕੀ ਪਤਾ ਵਾ ਯਦੀ ਚਾਨਣ ਦੇ ਵਿੱਚ ਆ, ਖੁਦਾਵੰਦ ਪੂਰਾ ਕਰਦੇ ਆ, ਇਰਦ ਗਿਰਦ ਪਰਮੇਸ਼ਰ ਦੀ ਬਾੜਾ ਵਾ, ਸਾਰਾ ਕੁਝ ਪਰਮੇਸ਼ਰ ਵਾਸਤੇ ਆ, ਉਹਦੇ ਵਿੱਚੋਂ ਆਪਣੇ ਵਾਸਤੇ ਖਰਚ ਕਰਦੇ ਆ, ਫਿਰ ਤਾਂ ਕਰੈਕਟ ਵਾ ਕਿ ਤਾਂ ਨਜ਼ਰ ਆਉਣ ਡਿਆ ਅੱਗੇ ਜਿਹੜਾ ਪੈਸਾ ਲੱਗ ਰਿਹਾ ਮੇਰਾ ਪਰਮੇਸ਼ਰ ਦੇ ਕੰਮ ਦੇ ਵਿੱਚ, ਉਹ ਯੈਸ ਲੱਗਣ ਡਿਆ, ਯੈਸ ਦੀ ਹੋਣ ਡਈ ਆ। ਲੇਕਿਨ ਜੇ ਤੁਸੀਂ ਉਦਾਂ ਹੀ ਕਰਦੇ ਆ, ਚਲੋ ਪਿੰਡ ਵਿੱਚ ਰਹਿੰਦੇ ਆ, ਪਾਦਰੀ ਨਾਰਾਜ਼ ਨਾ ਹੋਵੇ, ਇਹ ਨਾ ਕਹੇ ਕਿ ਚਰਚ ਵਿੱਚ ਆਉਂਦੇ ਕਰਦੇ ਕੁਝ ਨਹੀਂ ਗੇ, ਇਸ ਕਰਕੇ ਜਾਂ ਮਨੁੱਖ ਨੂੰ ਖੁਸ਼ ਕਰਨ ਵਾਸਤੇ, ਜਾਂ ਕਹਿਣਾ ਦਾ ਕਿ ਤੁਸੀਂ ਸਾਲ ਇੱਕ ਲੰਗਰ ਖਾਣੇ ਕਿ ਇੱਕ ਵਾਰੀ ਲੰਗਰ ਹੀ ਲਾ ਸਕਦੇ, ਇਸ ਕਰਕੇ ਕਰਦੇ ਆ, ਤਾਂ ਥੋੜਾ ਝਾਤੀ ਮਾਰੇ, ਫਿਰ ਤੁਹਾਨੂੰ ਦੇਖੇ ਕਿ ਉਹ ਤੁਹਾਡੀ ਜਿਹੜੀ ਭੇਟ ਵਾ ਕਿੱਥੇ ਲੱਗਣ ਡਈ, ਯੈਸ ਵਾ ਜਾਂ ਪਲੱਸ ਵਾ। ਯੈਸ ਤੇ ਪਲੱਸ ਚ ਲੱਗਣ ਡਿਆ, ਝਾਤੀ ਮਾਰੇ ਅੰਦਰ ਆਪਣੇ, ਥੋੜਾ ਸੋਚੇ। ਮੈਂ ਕੇਵਲ ਸੋਚਦਾ ਨਾ, ਮੈਂ ਨਾ ਪਰਸੋਂ ਚੌਥ ਇੱਕ ਆਪਣੀ ਭੈਣ ਦੇ ਕੋਲੋਂ ਗਿਆ ਮੈਂ ਦਸੂਹੇ ਦੇ ਵਿੱਚ, ਤੋ ਮੇਰੀ ਪਤਨੀ ਕਹਿੰਦੀ ਮੈਂ ਕੋਨ ਖਾਣੀ ਆ। ਮੈਂ ਗੱਡੀ ਕੋਨ ਵਾਲੇ ਕੋਲ ਗੱਡੀ ਖਿਲਾਰੀ ਅਤੇ ਕੋਨ ਖਿਲਾਰੀ, ਮੈਂ ਨਹੀਂ ਖਾਧੀ ਕੋਨ, ਮੈਂ ਨਹੀਂ ਖਾਣਾ। ਉਹ ਕੋਨ ਮੇਰੀ ਪਤਨੀ ਲੈ ਲਈ, ਲਾਲੀ ਨੇ ਲੈ ਲਈ, ਹੋਰ ਵੀ ਦੋ ਜਾਣੇ ਸਿਫਰ ਦੇ ਨਾਲ ਕੋਨ ਲੈ ਲਈ। ਤੋ ਨਾਲ ਹੀ ਇੱਕ ਔਰਤ ਸੀਗੀ, ਬੱਚਾ ਚੁੱਕਿਆ ਕੋਈ 3-4 ਮਹੀਨੇ ਦਾ ਬੱਚਾ ਸੀਗਾ ਨਾ, ਥੋੜ੍ਹਾ ਜਿਹਾ ਨਵੇਂ ਨਾ, ਕੋਈ ਮਹੀਨੇ ਦਾ ਬੱਚਾ ਹੋਵੇਗਾ। ਉਹ ਬੱਚਾ ਚੱਕਿਆ, ਦੁੱਧੇ ਲਾਇਆ ਤੇ ਸਾਡੇ ਕੋਲੋਂ ਆ ਗਈ ਉਹ, ਹੱਥ ਕਰਦਿਆਂ ਗੱਡੀ ਦੇ ਮਾਰੇ। ਤਾਂ ਕੋਨਾ ਮੈਂ ਕਰਾਏ ਸੀ, ਕੋਨ ਇੱਕ ਵਾਧੂ ਹੋ ਗਈ ਸੀਗੀ, ਉਹਨੂੰ ਮੈਂ ਕਿਹਾ ਕੈਂਸਲ ਕਰ ਦੇ, ਤੇ ਉਹਨੇ ਅੱਗੇ ਹੱਥ ਕੀਤਾ, ਉਹਨੂੰ ਮੈਂ ਕਿਹਾ ਰਹਿਣ ਦੇ, ਕੈਂਸਲ ਨਾ ਕਰੀ, ਇਹਨੂੰ ਕੋਨ ਦੇ ਦੇ।
ਇਹਨੂੰ ਕੋਨ ਦੇ ਦੇ। ਉਹਨੇ ਉਹਨੂੰ ਫੜਾ ਤੇ ਕੋਨ, ਮੈਂ ਪੈਸੇ ਦੇ ਦਿੱਤੇ। ਗੱਡੀ ਤੋਰ ਲਈ। ਫਿਰ ਮੈਂ ਲਾਲੀ ਨੂੰ ਕਹਿੰਦਾ, ਗੱਡੀ ਰੋਕ, ਗੱਡੀ ਰੋਕ। ਆਪਣੀ ਜੇਬ ਚੋਂ ਪੈਸੇ ਕੱਢੇ ਆਪਣੀ ਔਕਾਤ ਦੇ ਹਿਸਾਬ ਨਾਲ। ਫਿਰ ਉਸਨੂੰ ਮੈਂ ਕਿਹਾ, ਆਹ ਜਿਹੜਾ ਪੈਸਾ ਨਾ ਉਸ ਨੌਜਵਾਨ ਕੁੜੀ ਨੂੰ, ਭਈਆਣੀ ਸੀਗੀ, ਉਹਨੂੰ ਦੇ ਆ। ਤਾਂ ਮੇਰੇ ਅੰਦਰ ਵਿਚਾਰ ਕਿਹੜਾ ਆਇਆ? ਹੋ ਸਕਦਾ ਵਾ ਇਹੋ ਹੀ ਪੈਸਾ ਦਿੱਤਾ ਗਿਆ ਇਹਨੂੰ, ਮੇਰੇ ਵਾਸਤੇ ਰਾਸਤਾ ਖੋਲ੍ਹ ਦੇ ਬਰਕਤ ਦਾ। ਉਹ ਸਹੀ ਨਹੀਂ ਹੈਗਾ। ਉਹ ਦੁਨਿਆਵੀ ਮੇਰਾ ਭਲਾਈ, ਉਹ ਕਾਨੂੰਨ ਦੇ ਵਿੱਚ ਨਹੀਂਗਾ, ਬਾਈਬਲ ਦੇ ਵਿੱਚ ਨਹੀਂ। ਬਾਈਬਲ ਦੇ ਕਾਨੂੰਨ ਦੇ ਹਿਸਾਬ ਨਾਲ ਦੁਨਿਆਵੀ ਇੱਕ ਭਲਾਈ ਕੀਤੀ ਮੈਂ, ਦੁਨਿਆਵੀ ਭਲਾਈ ਆ, ਉਹਦੇ ਨਾਲ ਪਰਮੇਸ਼ਰ ਦਾ ਕੋਈ ਕੰਟੈਕਟ ਨਹੀਂ ਹੈਗਾ। ਬਾਈਬਲ ਦੇ ਕਾਨੂੰਨ ਦੇ ਵਿੱਚ ਹੋਏਗਾ, ਤੁਸੀਂ ਗਰੀਬਾਂ ਨੂੰ ਦਾਨ ਕਰੋ, ਦਾਨ ਦੇ ਹਿਸਾਬ ਨਾਲ ਕੀਤਾ ਵਾ। ਲੇਕਿਨ ਉਹਦੇ ਵਿੱਚ ਮੈਂ ਇਹ ਧਿਆਨ ਕੀਤਾ ਕਿ ਹੋ ਸਕਦਾ ਵਾ ਕਿ ਇਹ ਜਿਹੜੀ ਉਹਦੇ ਅੰਦਰ ਉਹਦੀ ਦੁਆ ਤੇ ਹੈਗੀ ਹੈਗੀ ਆ, ਲੇਕਿਨ ਰੱਬ ਨੂੰ ਪ੍ਰਸੰਨ ਕਰ ਦੇ ਤੇ ਮੇਰੀ ਗਰੀਬੀ ਹਟਾ ਦੇਵੇ। ਮੈਨੂੰ ਕੀ ਪਤਾ ਹੈ ਗੱਲ ਦਾ ਕਿ ਇਹ ਜਿਹੜਾ ਦਸ਼ਵਾਂਸ਼ ਦੇ ਰਿਹਾ, ਮੀਟਿੰਗ ਕਰਵਾਉਣ ਡਿਆ, ਲੰਗਰ ਲਾਉਣ ਡਿਆ, ਪੂਰੇ ਮਨ ਦੇ ਨਾਲ, ਪਵਿੱਤਰਤਾ ਦੇ ਨਾਲ ਮੈਂ ਪਰਮੇਸ਼ਰ ਵੱਧ ਕੇ ਕਰ ਰਿਹਾ ਵਾਂ, ਇਹ ਮੇਰੇ ਟੱਬਰ ਨੂੰ ਤਬਦੀਲ ਕਰਕੇ ਰੱਖ ਦਵੇ। ਹਾਲੇਲੂਇਆ, ਮਿਲਕਰ ਹਾਲੇਲੂਇਆ। ਲੇਕਿਨ ਦਿਮਾਗ 'ਚ ਬਦ ਨਾ ਹੋਵੇ, ਦਿਮਾਗ 'ਚ ਬਦ ਨਾ ਹੋਵੇ, ਬਦੀ ਦਿਮਾਗ 'ਚ ਨਾ ਹੋਵੇ ਕਿ ਬਿਮਾਰੀ ਤੋਂ ਠੀਕ ਹੋਣ ਵਾਸਤੇ ਹੀ ਤੁਸੀਂ ਲੰਗਰ ਲਾਉਣ ਡੇ ਆ, ਬਰਕਤ ਵਾਸਤੇ ਚਰਚ ਵਿੱਚ ਆਉਣ ਡੇ ਆ, ਛੁਟਕਾਰਾ ਪਾਉਣ ਵਾਸਤੇ ਚਰਚ ਵਿੱਚ ਆਉਣ ਡੇ ਆ, ਹੱਲ ਕਰਾਉਣ ਵਾਸਤੇ ਚਰਚ ਦੇ ਵਿੱਚ ਆਉਣ ਡੇ ਆ, ਬਰਕਤ ਵਾਲੇ ਹੋਣ ਵਾਸਤੇ ਚਰਚ ਵਿੱਚ ਆਉਣ ਡੇ ਆ। ਇਹੋ ਜਿਹੇ ਲੋਕਾਂ ਨੂੰ ਕਦੇ ਬਰਕਤ ਦਿੰਦਾ ਨਹੀਂ ਹੈਗਾ ਰੱਬ, ਕਦੇ ਛੁਟਕਾਰਾ ਨਹੀਂ ਇਹੋ ਜਿਹੇ ਲੋਕਾਂ ਨੂੰ ਦਿੰਦਾ। ਸਵਾਰਥੀ ਲੋਕਾਂ ਦਾ ਰੱਬ ਨਹੀਂਗਾ, ਮੁਕਤੀ ਪਾਉਣ ਵਾਲੇ ਲੋਕਾਂ ਦਾ ਰੱਬ ਆ। ਉਹ ਪਿਤਾ ਵਾ, ਉਹ ਪਿਤਾ ਵਾਲੀ ਮਹਿਮਾ ਚਾਹੁੰਦਾ ਵਾ। ਅਸੀਂ ਬੱਚੇ ਆ, ਅਸੀਂ ਬੱਚਿਆਂ ਵਾਂਗੂ ਉਹਦੇ ਪਿਤਾ ਦੀ ਮਹਿਮਾ ਕਰੀਏ, ਫਿਰ ਸਾਡੇ ਉੱਤੇ ਹੱਲ ਦਾ ਰਾਸਤਾ ਖੁੱਲੇਗਾ। ਪ੍ਰੇਜ਼।